ਲਓ ਜੀ, ਆਪਾਂ ਹਾਲ ਨੰਬਰ 2 'ਚ ਚੱਲਦੇ ਆ। ਲੁਧਿਆਣਾ ਐਗਜੀਬਿਸ਼ਨ ਗਰਾਊਂਡ 'ਚ Intext ਐਕਸਪੋ ਲੱਗਿਆ ਜਿਹੜਾ ਤੁਸੀਂ, ਬਾਕੀ ਤੁਸੀਂ ਜੇ ਪਹਿਲਾ ਪਾਰਟ ਵੀਡੀਓ ਦਾ ਨਹੀਂ ਦੇਖਿਆ ਤਾਂ ਉਹ ਜ਼ਰੂਰ ਦੇਖ ਕੇ ਆਓ। ਤੇ ਹਾਲ ਨੰਬਰ ਪਹਿਲਾ ਆਪਾਂ ਤੁਹਾਨੂੰ ਪਹਿਲੇ ਪਾਰਟ 'ਚ ਦਿਖਾਤਾ ਤੀ, ਤੇ ਹੁਣ ਆਪਾਂ ਚੱਲਦੇ ਆ ਜੀ ਹਾਲ ਨੰਬਰ 2 'ਚ। ਇੱਧਰ ਆ ਜੀ ਹਾਲ ਨੰਬਰ 2, ਤੇ ਚੱਲਦੇ ਆ ਆਪਾਂ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ ਕੀ ਇੱਥੇ ਸਿਸਟਮ ਆ। ਤੇ ਇੱਧਰ ਹਾਲ ਨੰਬਰ 2 'ਚ ਹੀ ਪਹਿਲਾਂ ਆ ਗਏ wardrobes, designer ventilation fans, ventilation fan ਜੀ ਜਿਹੜੇ ਉਹ ਡਿਜ਼ਾਈਨਿੰਗ ਵਾਲੇ ਆ। ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨਿੰਗ ਵਾਲੇ ਆ ਗਏ, ਤੇ ਆ ਵੀ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨਿੰਗ ਵਾਲੇ ਵੈਂਟੀਲੇਸ਼ਨ ਫੈਨ ਆ ਗਏ ਜੀ ਇੱਧਰ। ਤੇ ਉੱਧਰ ਹੋਰ ਵੀ ਪਏ ਨੇ। ਇੱਧਰ ਦੇਖੋ ਕਿੰਨੀ ਸੋਹਣੀ ਲੁੱਕ ਦੇ ਵੈਂਟੀਲੇਸ਼ਨ ਫੈਨ। ਇੱਧਰ ਛੋਟੇ ਵੀ ਆ ਗਏ ਜੀ ਜਮਾਂ ਹੀ। ਆ ਦੇਖ ਸਕਦੇ ਹੋ ਤੁਸੀਂ, ਪੂਰਾ ਇੱਕ ਹੱਥ ਚ ਆਉਣੇ ਵਾਲਾ ਵੈਂਟੀਲੇਸ਼ਨ ਫੈਨ। ਤੇ ਇੱਧਰ ਹੋਰ ਤਰ੍ਹਾਂ ਦੇ ਆ ਗਏ ਅਲੱਗ-ਅਲੱਗ ਡਿਜ਼ਾਈਨ ਦੇ ਸਾਰੇ। ਤੁਸੀਂ ਜਿਹੜੇ ਦੇਖ ਰਹੇ ਹੋ ਸਕਰੀਨ ਤੇ ਵੈਂਟੀਲੇਸ਼ਨ ਫੈਨ ਨੇ ਜੀ। ਤੇ ਬਾਕੀ ਹੋਰ ਬਾਈ ਹੁਣੀ ਹਲੇ ਸੈਟਅਪ ਕਰ ਰਹੇ ਨੇ, ਅੱਜ ਪਹਿਲਾ ਦਿਨ ਆ ਕਿਉਂਕਿ। ਆ ਪਾਈਪ ਵਗੈਰਾ ਇੱਥੇ ਵੈਂਟੀਲੇਸ਼ਨ ਲੱਗ ਕੇ, ਪਾਈਪ ਲਾ ਕੇ ਜਿੱਧਰ ਨੂੰ ਮਰਜ਼ੀ ਤੁਸੀਂ ਉਹ ਕਰ ਸਕਦੇ ਹੋ। ਤੇ ਅਲੱਗ-ਅਲੱਗ ਡਿਜ਼ਾਈਨ ਦੇ ਇੱਧਰ ਵੀ ਆ ਗਏ ਜੀ ਹੋਰ ਤਰ੍ਹਾਂ ਦੇ ਵੈਂਟੀਲੇਸ਼ਨ ਫੈਨ। ਡਿਜ਼ਾਈਨ ਤੁਸੀਂ ਦੇਖ ਹੀ ਸਕਦੇ ਹੋ, ਤੇ ਇੱਕ ਤੋਂ ਇੱਕ ਯੂਨੀਕ ਡਿਜ਼ਾਈਨ ਹੈ ਜੀ ਇੱਥੇ ਵੈਂਟੀਲੇਸ਼ਨ ਫੈਨਾਂ ਦਾ ਤੁਹਾਨੂੰ ਮਿਲ ਜੂ।
रेफरेंस से होती है ना।
Wardrobe German standards. ਤੇ ਬਾਕੀ ਇੱਧਰ ਆ ਗਈ ਕੱਪ ਬੋਰਡ ਵਗੈਰਾ ਤੇ ਕਿਚਨਾਂ ਵਗੈਰਾ। ਇੱਧਰ ਕੱਪ ਬੋਰਡ ਵਗੈਰਾ ਆ ਗਈ, ਜਿਵੇਂ ਰੂਮਾਂ 'ਚ ਤਿਆਰ ਹੁੰਦੇ ਨੇ।
हिंजेस निकाला है Recently, soft open hinge.
हाँ जी। Okay.
आप ऐसे पुश करेंगे तो पूरा सॉफ्टली ओपन हो जाएगा।
ओके। ये सॉफ्ट होगा हमारा ना सारा कुछ इसके अंदर तक।
जी। पहले जो चलता था, हमने दूसरा दिखा रहे हैं, ये भी है।
ओके। हम्म।
यहाँ पे जब बंद करते हैं तो बंद होगा, क्लोज होएगा, सॉफ्ट क्लोज,
ओके। अच्छा, हाँ, वहाँ पे बंद हो गया।
और ये सॉफ्ट ओपन होगा। इसमें आप पुश करेंगे, मैग्नेट लगेगा, पुश करेंगे, अपने आप ओपन हो जाएगा ये।
ਕਿੱਦਾਂ ਇਹ ਹੁਣ ਬੰਦ ਕਿਵੇਂ ਹੋਈ?
ਠੀਕ ਆ।
ਐਦਾਂ ਬੰਦ ਹੋ ਗਿਆ ਆਹ?
इसमें फिटिंग वो लगेगी अभी, वो फिटिंग अभी।
ਅੱਛਾ, ਠੀਕ ਆ।
ਅੱਛਾ ਅੱਛਾ, ਠੀਕ ਆ।
जी, जैसे यहाँ पे है, यहाँ दिखाते हैं आपको।
ਹਾਂ, ਇੱਥੇ ਦਿਖਾ ਦਿਓ ਮਾੜਾ ਜਿਹਾ।
ਠੀਕ ਆ, ਉਹ ਲੱਗੂਗਾ ਨਾ।
ਠੀਕ ਆ ਜੀ।
वो सेम यही चीज़ है।
ਹਾਂ, ਉਹ ਲੱਗੂਗਾ।
ਤੇ ਹੁਣ ਆਹ ਬੰਦ ਕਿਵੇਂ ਹੋਊ ਇਹ?
ਦੱਬ ਦੇ ਫੁੱਲ।
तेज दबाव, आप प्रेस।
ਅੱਛਾ, ਤੇ ਹੁਣ ਜਦ ਖੋਲਣਾ ਫਿਰ ਏਕਣ। ਤੇ ਲਓ ਜੀ, ਇਹ ਨਵੇਂ ਜ਼ਮਾਨੇ ਦੇ ਤੇ ਆਹ ਕਿਚਨ ਵਗੈਰਾ।
ये इनोटेक Glass Innotech glass drawer है, देखो साइड में ग्लास है।
Okay okay.
ਆਹ ਦੇਖੋ ਬਾਕੀ ਆਹ ਵਿਦਆਊਟ ਗਲਾਸ ਆ ਗਿਆ ਨਾ।
ये विदाउट ग्लास में है, फुल हाइट।
ਕੁਆਲਿਟੀ ਦੀਆਂ ਚੀਜ਼ਾਂ ਨੇ ਜੀ।
ये जी, एक ये है ड्रॉर, ये भी कटलरी ड्रॉर है, छोटी हाइट के लिए है।
ਤੇ ਆਹ ਆ ਗਿਆ ਡਰਾਅਰ ਨਾ। ਠੀਕ ਆ ਜੀ। ਬਾਕੀ ਆਹ ਆ ਗਿਆ, ਆਹ ਬਾਸਕਟ ਆ ਗਈ ਹੈ ਨਾ।
ये विकर बास्केट्स है वेजिटेबल्स के लिए
ਵੈਜੀਟੇਬਲ ਬਸ। ਆਹੋ ਸ਼ਟਰ ਜਿਹੜਾ ਹੁਣ ਲੱਗਦਾ ਕਿਚਨਾਂ 'ਚ ਜੀ।
जी। जी,
ਉਹੀ ਆ, ਉਹੀ ਆ।
ਤੇ ਆਹ ਦੇਖੋ ਜੀ,
ये आप देखिए
ਇੱਧਰ ਆ ਗਈ ਪੈਂਟਰੀ ਯੂਨਿਟ ਆ ਗਿਆ ਜੀ।
ਤੇ ਆਹ ਆ ਗਈ ਪੈਂਟਰੀ।
पेंट्री यूनिट, काफ़ी वैरायटीज़ हैं इसमें, काफ़ी साइजेस हैं।
ਕਾਫੀ ਸਪੇਸ ਆ ਜਾਂਦੀ ਆ ਨਾ, ਵੈਸੇ ਗੱਲ ਕਰੀਏ।
और ये हमने हमारे कई सारे मॉडल हैं, हमने इसलिए एक एक सैंपल लगाया हुआ डिस्प्ले।
ਹਾਂ, ਠੀਕ ਆ, ਠੀਕ ਆ। ਬਾਕੀ ਸਪੇਸ ਬਹੁਤ ਆ।
ਤੇ ਮਾਡਲ ਬਾਈ ਕਹਿੰਦਾ ਵੀ ਹੋਰ ਵੀ ਆ, ਵੈਰਾਈਟੀ ਵੀ ਹੋਰ ਆ, ਤੇ ਪਰ ਡਿਸਪਲੇ ਮਾਡਲ ਇੱਕ ਲਾਇਆ ਹੋਇਆ।
ਹਾਂ, ਡਿਸਪਲੇ ਇੱਕ ਹੀ ਲਾਇਆ, ਇੱਕ ਮਾਡਲ ਦਾ ਲਾਤਾ।
ਤੇ ਬਾਕੀ ਐਡਰੈਸ ਵਗੈਰਾ ਤੁਹਾਨੂੰ ਦੇ ਦਿੰਦੇ ਆ ਵੀਰੇ।
आप ये देखिए
ਕਾਰਡ ਵਗੈਰਾ ਹੋਊ ਜੀ ਕੋਈ?
ਲਓ
ਕਾਰਡ ਵਗੈਰਾ ਹੋਊ ਜੀ ਕੋਈ?
कार्ड,
ਐਡਰੈਸ ਵਗੈਰਾ ਤੁਹਾਨੂੰ ਦੇ ਦਿੰਦੇ ਆ ਜੀ, ਤੇ ਪੂਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਆ ਨੰਬਰਾਂ ਤੇ ਫੋਨ ਕਰਕੇ ਵੀ।
ਤੇ ਆ ਇਹਨਾਂ ਦਾ ਐਡਰੈਸ ਹੈ ਪ੍ਰੋਪਰ ਬਾਈ।
ਆਪਣਾ ਲੁਧਿਆਣਾ ਵੀਰੇ, SBS ਨਗਰ, ਦੁੱਗਰੀ ਰੋਡ, ਲੁਧਿਆਣਾ ਜੀ। ਤੇ ਆ ਨੰਬਰਾਂ ਤੇ ਫੋਨ ਵੀ ਕਰ ਸਕਦੇ ਹੋ ਤੁਸੀਂ।
ਇੱਧਰ ਵੀ ਦਿਖਾ ਦੇ ਜਗ੍ਹਾ। ਲਓ ਜੀ,
ਤੇ
ये wardrobe है,
ਕੱਪ ਬੋਰਡ ਵਗੈਰਾ ਸਾਰਾ ਕੁਝ ਤਿਆਰ ਕਰਾਉਣ ਲਈ ਜਿਹੜਾ ਕੁਝ ਵੀ ਕਰਾਉਣਾ,
ये फ़ोन के लिए है, फ़ोन आप रख सकते हैं।
ਇੱਧਰ ਫੋਨ ਰੱਖਣ ਲਈ ਵੀ, ਤੇ ਇੱਧਰ ਲੇਡੀਜ਼ ਲਈ ਉਹ ਜਿਵੇਂ ਤੁਸੀਂ ਰੱਖਿਆ ਦੇਖ ਸਕਦੇ ਹੋ।
ਫੋਨ ਵੀ ਰੱਖ ਸਕਦੇ ਹੋ ਵੀ, ਕਵਰ ਵੀ ਬਾਈ ਨੇ ਪਹਿਲਾਂ ਹੀ ਲਾਤਾ ਹੈ।
ਇੱਧਰ ਸ਼ੂ ਰੈਕ ਆ ਗਿਆ ਜੀ।
ਬਾਕੀ ਆ ਲੇਡੀਜ਼ ਦਾ ਹਨਾ ਸ਼ੂ ਰੈਕ।
ਬਹੁਤ ਕੁਆਲਿਟੀ ਵੀ ਪੂਰੀ, ਮਤਲਬ ਨੈਕਸਟ ਲੈਵਲ ਕੁਆਲਿਟੀ ਆ ਜੀ। ਇੱਧਰ ਕੱਪੜੇ ਵਗੈਰਾ,
सॉफ्ट क्लोज है सारा, आप one touch soft close.
Soft close ਆ ਸਾਰਾ। ਤੇ ਬਾਕੀ ਐਡਰੈਸ ਤੁਹਾਨੂੰ ਦੇ ਦਿੱਤਾ, ਜਾਣਕਾਰੀ ਤੁਸੀਂ ਕਰ ਸਕਦੇ ਹੋ ਪਤਾ। ਇੱਧਰ ਅੱਗੇ ਆ ਗਿਆ ਜੀ ਉਹੀ ਸਮਾਨ ਜਿਹੜਾ ਤੁਹਾਨੂੰ ਮੈਂ ਹੁਣੇ ਦਿਖਾਇਆ, ਕਿਚਨ ਵਗੈਰਾ 'ਚ ਲੱਗਿਆ ਹੋਇਆ ਆ। ਸਾਰੇ ਉਹਦੇ ਡਰੋਲ ਵਗੈਰਾ, ਜਿਹੜਾ ਵੀ ਸਮਾਨ ਸਾਰਾ ਦਿਖਾਇਆ ਹੋਇਆ ਇਹਨਾਂ ਦਾ ਵੀ ਪੂਰੀ ਕੁਆਲਿਟੀ ਦਾ ਸਮਾਨ ਯੂਜ਼ ਕਰਦੇ ਨੇ। ਤੇ ਇੱਧਰ ਅੱਗੇ ਆ ਗਏ ਜੀ ਗੇਟ, ਗੇਟ ਵਗੈਰਾ ਆਹ ਦੇਖੋ ਜਿਵੇਂ ਮੇਨ ਗੇਟ। ਤੇ ਇੱਧਰ ਦੇਖੋ ਗੇਟਾਂ ਦੇ ਹੋਰ ਡਿਜ਼ਾਈਨ, ਘਰਾਂ ਦੇ ਮੇਨ ਗੇਟ, ਰੂਮਾਂ ਦੇ ਗੇਟ, ਤੇ ਅੰਟੀਕ ਆ ਗਈ ਇਹ ਪੂਰੇ ਲੁੱਕ ਤੁਸੀਂ ਚੈੱਕ ਕਰੇ ਸਕਦੇ ਹੋ।
ਵੈਸੇ ਕਿੱਥੇ ਕੰਮ ਕਰਦੇ ਹੋ? ਕੰਮ ਜਿੱਥੇ ਮਿਲ ਜੇ।
ਤੇ ਆ ਗਈ ਰੋਵਰ ਵਗੈਰਾ ਸਾਰਾ। ਇਹ ਘਰਾਂ 'ਚ ਤੁਸੀਂ ਗੇਟ ਵਗੈਰਾ ਜਿਹੜਾ ਵੀ ਤਿਆਰ ਕਰਨਾ, ਡਿਜ਼ਾਈਨ ਬਾਈ ਉਹਨਾਂ ਨੂੰ ਦੱਸੇਗੇ, ਉਹ ਇਹਨਾਂ ਨੇ ਉਸੇ ਤਰ੍ਹਾਂ ਦਾ ਤਿਆਰ ਕਰਕੇ ਤੁਹਾਨੂੰ ਦੇ ਦੇਣਾ। ਤੇ ਇੱਧਰ ਵਾਲੇ ਸੈਟਅਪ ਲੱਗ ਰਿਹਾ ਵੀ ਕਿਚਨ ਵਗੈਰਾ ਤਿਆਰ ਕਰਕੇ ਦਿੰਦੇ ਨੇ। ਐਵਰਗ੍ਰੀਨ ਡੋਰਸ ਐਂਡ ਕਿਚਨ ਇੱਧਰ ਤਿਆਰ ਹੋਈ ਹੋਈ ਜੀ ਪੂਰੀ। ਤੇ ਆ I think cup board ਤਿਆਰ ਹੋਇਆ ਹੋਇਆ ਸਾਰਾ, ਕੱਪ ਬੋਰਡ ਵਗੈਰਾ ਆ ਦੇਖੋ ਵਧੀਆ ਤਰੀਕੇ ਦਾ। ਆ ਕਿਚਨ ਵੀ ਹਾਈ ਕੁਆਲਿਟੀ ਦੀ ਤਿਆਰ ਹੋਈ ਹੋਈ ਜੀ, ਤੇ ਵਿੱਚ ਚਿਮਨੀ ਵਗੈਰਾ ਫਿਟਡ।
ਪੂਰੇ ਰੈਕ ਵਗੈਰਾ। ਇੱਧਰ ਤੁਸੀਂ ਦੇਖ ਸਕਦੇ ਹੋ ਜੀ ਕਪਬੋਰਡ, wardrobe ਵਗੈਰਾ, ਤੇ ਕਸਟਮਾਈਜ਼ ਕਰਵਾ ਸਕਦੇ ਆ ਆਪਣੇ ਅਕੋਰਡਿੰਗ, ਹੈ ਨਾ ਜੀ?
ਹਾਂਜੀ, ਕਸਟਮਾਈਜ਼।
ਤੇ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਆ ਜੀ, ਤੇ 15 ਸਾਲ ਦੀ ਗਾਰੰਟੀ ਹੋਊਗੀ, ਪਾਣੀ ਨਾ ਖਰਾਬ ਹੋ ਜਾਵੇ ਜਾਂ ਸਿਉਂਕ ਲੱਗ ਜਾਵੇ। ਤੇ ਇੱਧਰ ਦੇਖੋ ਸਪੇਸ, ਤੇ ਬਾਕੀ ਸਾਈਜ਼ ਦੇ ਅਕੋਰਡਿੰਗ ਕੋਟੇਸ਼ਨ ਵਗੈਰਾ ਡਿਜ਼ਾਈਨਰ ਜਾਊ ਇਹਨਾਂ ਦਾ, ਤੇ ਉਹ ਤਿਆਰ ਕਰਕੇ ਉੱਥੇ ਤੁਹਾਨੂੰ ਕੋਟੇਸ਼ਨ ਦੇ ਦੂਗਾ। ਇੱਧਰ ਸਟੋਰੇਜ ਦੇਖੋ, ਥੱਲੇ ਰੈਕ ਵਗੈਰਾ, ਤੇ ਕੁਝ ਵੀ ਆਪਣੇ ਹਿਸਾਬ ਨਾਲ ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਤੇ 15 ਸਾਲ ਦੀ ਗਾਰੰਟੀ ਹੈ ਜੀ, ਸਿਉਂਕ ਲੱਗ ਜਾਵੇ, ਪਾਣੀ ਨਾ ਖਰਾਬ ਹੋ ਜਾਵੇ। ਕੰਟੈਕਟ ਤੁਹਾਨੂੰ ਸ਼ੇਅਰ ਕਰਦੇ ਹਾਂ, ਤੁਸੀਂ ਡਿਟੇਲ ਫੁੱਲ ਉਹ ਨੰਬਰ ਤੇ ਫੋਨ ਕਰਕੇ ਜਾਂ ਲੈ ਸਕਦੇ ਹੋ। ਆਹ ਕਾਰਡ ਆ ਜੀ, ਤੇ ਆਹ ਪੂਰੀ ਉਹ ਆ, ਆਹ ਨੰਬਰਾਂ ਤੇ ਫੋਨ ਕਰਕੇ ਤੁਸੀਂ ਪੂਰੀ ਡਿਟੇਲ ਵੀ ਲੈ ਸਕਦੇ ਹੋ ਤੇ ਪਤਾ ਕਰ ਸਕਦੇ ਹੋ ਇਹਨਾਂ ਦਾ। ਤੇ ਇਹਨਾਂ ਦਾ ਡਿਜ਼ਾਈਨਰ ਘਰੇ ਆ ਕੇ ਤੁਹਾਨੂੰ ਪੂਰੀ ਕੋਟੇਸ਼ਨ ਬਣਾ ਕੇ, ਐਸਟੀਮੇਟ ਬਣਾ ਕੇ ਦੇ ਜੂਗਾ ਜੀ। ਤੇ ਇੱਧਰ ਅੱਗੇ ਆ ਗਈ ਵਿੰਡੋ ਆ, ਜਿਹੜੀ ਆ ਨਵੇਂ ਤਰੀਕੇ ਦੀ ਆ ਹੁਣ ਲੱਗਣ ਲੱਗੀਆਂ ਨੇ। ਉਹ ਦੇਖੋ ਕਿੰਨੀ ਸੋਹਣੀ ਚੀਜ਼, UPVC and aluminium ਦੀ। ਉਹ ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ, ਲੱਕੜ ਨਾਲੋਂ ਤੇ ਜਿਹੜੀ ਆਪਾਂ ਲੋਹੇ ਦੀ ਆ, ਅਲਮੀਨੀਅਮ ਦੀ ਲਵਾਉਂਦੇ ਆ, ਉਹਨਾਂ ਨਾਲ ਕਿੰਨੀ ਸੋਹਣੀ ਕੁਆਲਿਟੀ ਆ ਰਹੀ ਆ UPVC and aluminium. ਤੇ ਇੱਧਰ ਗਲਾਸ ਵਗੈਰਾ ਇਹਨਾਂ ਦੇ ਜਿਹੜੇ ਕੀਤੇ ਹੋਏ ਨੇ, ਆਹ ਦੇਖੋ, ਆਹ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਿੰਡੋ ਆ ਜਿਹੜੀ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਨੇ ਜੀ ਇਹ। ਅੱਗੇ ਚੱਲਦੇ ਆਂ ਜੀ ਹੁਣ। ਤੇ ਇੱਧਰ ਹਲੇ ਅੱਜ ਪਹਿਲਾ ਦਿਨ ਆ ਜੀ, ਤਾਂ ਕਰਕੇ ਇੱਧਰ ਹਲੇ ਤਿਆਰ ਕਰ ਰਹੇ ਨੇ ਸਾਰੀਆਂ ਕਿਚਨਾਂ ਵਗੈਰਾ। ਆ ਵੀ ਕਿਚਨਾਂ ਆ ਗਈ ਆ, ਆ ਸਾਰੇ wardrobe ਵਗੈਰਾ ਆ ਗਏ ਬਹੁਤ ਸੋਹਣੇ। ਤੇ ਇੱਧਰ ਆਊਟਡੋਰ ਫਰਨੀਚਰ ਆ ਗਿਆ ਸਾਰਾ। ਆਪਾਂ ਇੱਧਰ ਦੇਖਦੇ ਹਾਂ, ਇੱਧਰ ਟੂਲ ਵਗੈਰਾ ਆ ਗਏ ਜੀ ਕਿਚਨਾਂ 'ਚ ਲੱਗਣੇ ਵਾਲੇ, ਹੋਰ ਕਿਚਨਾਂ ਵਗੈਰਾ, ਸ਼ਟਰ ਵਗੈਰਾ ਆ ਗਏ ਸਾਰੇ, ਟੂਲ, ਹੈਂਡਲ, ਲੌਕ ਵਗੈਰਾ ਤੇ ਡਰੋਲ ਵਗੈਰਾ ਜਿਹੜੇ ਵਿੱਚ ਪੈਣੇ ਨੇ, ਉਹ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਟੋਕਰੀਆਂ ਵਗੈਰਾ ਆ ਗਈ ਆ ਜੀ, ਇੱਧਰ ਸ਼ਾਵਰ ਵਗੈਰਾ ਸਾਰਾ ਕੁਝ ਆ ਗਿਆ। ਇੱਧਰ ਟੋਕਰੀਆਂ ਵਗੈਰਾ ਆ ਗਈਆਂ। ਇੱਧਰ ਵਧੀਆ ਕਬਜੇ ਆ ਗਏ ਕਿਚਨਾਂ 'ਚ ਤੇ ਹੋਰ ਵਾਰਡਰੋਬਾਂ 'ਚ ਲੱਗਣ ਲਈ। ਇੱਧਰ ਹੋਰ ਵੀ ਸਾਰਾ ਬਹੁਤ ਵੱਡਾ ਇੱਥੇ ਐਗਜੀਬਿਸ਼ਨ ਆਈ ਇਹ। ਤੇ ਇੱਧਰ ਆ ਗਿਆ ਜੀ ਸਾਜੋ ਸਜਾਵਟ ਦਾ ਸਮਾਨ, ਘਰਾਂ 'ਚ ਵੀ ਲਗਾ ਸਕਦੇ ਹੋ ਤੁਸੀਂ, ਬਾਹਰ ਵੀ ਰੱਖ ਸਕਦੇ ਹੋ। ਬਹੁਤ ਅੰਟੀਕ ਚੀਜ਼ਾਂ ਆ ਗਈਆਂ ਜੀ।
ਆ ਦੇਖੋ, ਤਿਆਰ ਹੋਈ ਹੋਈ ਪੂਰੀ ਦੀਵਾਰ ਵਾਂਗੂ ਪੈਲਸਾਂ ਵਗੈਰਾ 'ਚ ਜਿਵੇਂ ਆਪਾਂ ਦੇਖਦੇ ਹਾਂ। ਆ ਫਾਊਂਟੇਨ ਤੇ ਆ ਅਲੱਗ ਅੰਟੀਕ ਚੀਜ਼ਾਂ ਸਾਰੀਆਂ ਘਰਾਂ ਦੀ ਸਾਜੋ ਸਜਾਵਟ ਲਈ, ਘਰਾਂ ਲਈ ਵੀ ਤੁਸੀਂ ਤੇ ਰੈਸਟੋਰੈਂਟ ਵਗੈਰਾ ਲਈ ਵੀ ਵਰਤ ਸਕਦੇ ਹੋ। ਸ਼ੇਪ ਗਲਾਸ। ਤੇ ਅੱਗੇ ਇੱਧਰ ਇਲੈਕਟ੍ਰੋਨਿਕ ਦੀਆਂ ਸਟਾਲਾਂ ਲੱਗੀਆਂ ਨੇ। ਇੱਧਰ ਸੀਡੀਆਂ ਵਗੈਰਾ ਤੁਸੀਂ ਲੈ ਸਕਦੇ ਹੋ, ਸਾਰੀਆਂ ਅਲੱਗ-ਅਲੱਗ ਟੌਪਿਕ ਰਿਲੇਟਡ। ਤੇ ਇੱਧਰ ਹੋਰ ਵਾਉਂਡ ਵਗੈਰਾ। ਆ ਫੇਰ ਵਿੰਡੋ ਆ ਗਈ ਆ ਜੀ, ਜਿਹੜੀ ਅੱਜ ਕੱਲ੍ਹ ਬੜੀਆ ਟ੍ਰੈਂਡਿੰਗ 'ਚ ਨੇ, ਵਿਟਕੋ UPVC and aluminium, ਲੱਕੜ ਤੋਂ ਛੁਟਕਾਰਾ ਜਿਹੜੀਆਂ ਦਵਾਉਂਦੀਆਂ ਤੇ ਲੱਗੀਆਂ ਹੋਈਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਨੇ। ਤੇ ਹੁਣ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਹੋਰ। ਇੱਧਰ ਇਲੈਕਟ੍ਰੋਨਿਕ ਚੀਜ਼ਾਂ, ਐਲੀਵੇਟਰ, ਇੱਧਰ ਲਿਫਟਾਂ ਵਗੈਰਾ ਆ ਗਈਆਂ ਜੀ। ਆ ਦੇਖੋ, ਲਿਫਟਾਂ ਵਗੈਰਾ ਆ ਗਈਆਂ ਸਾਰੀਆਂ ਇੱਧਰ। ਘਰਾਂ 'ਚ ਤੇ ਹੋਮ ਆਫਿਸ ਲਈ ਲਿਫਟ ਵਗੈਰਾ ਲਗਵਾਉਣੀ ਹੋਵੇ ਤੇ ਉਹ ਵੀ ਇੱਥੇ ਲੱਗੀਆਂ ਹੋਈਆਂ ਨੇ ਜੀ। ਇੱਧਰ ਜਿਹੜਾ ਇੰਟੀਰੀਅਰ ਐਕਸਟੀਰੀਅਰ ਘਰਾਂ ਦਾ ਤਿਆਰ ਕਰਵਾਉਂਦੇ ਆ, ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਕੀਤਾ ਹੋਇਆ, ਉਹ ਪੂਰੀ ਲਾਈਟਿੰਗ ਲਾ ਕੇ। ਇਹ ਵੀ ਤੁਸੀਂ ਇੱਥੇ ਆ ਕੇ ਇੱਕ ਵਾਰ ਦੇਖ ਸਕਦੇ ਹੋ ਤੇ ਫਿਰ ਇੱਦਾਂ ਦਾ ਹੀ ਸੇਮ ਆਪਣੇ ਘਰੇ ਤਿਆਰ ਕਰ ਸਕਦੇ ਹੋ। ਜਿਵੇਂ ਆਪਾਂ ਪੋਰਟੇਬਲ ਹਾਊਸ ਤੁਹਾਨੂੰ ਦਿਖਾਇਆ ਸੀ, ਉਹੀ ਚੀਜ਼ ਆ ਗਈ ਇਹ ਵੀ। ਇੱਧਰ ਵੀ ਬਾਕੀ ਤਿਆਰ ਹੋਇਆ ਹੋਇਆ ਜੀ ਵਾਰਡਰੋਬ ਪੂਰਾ, ਇਹ ਵੀ ਆਪਾਂ ਦੇਖ ਕੇ ਆਏ ਆ, ਬਹੁਤ ਘੈਂਟ ਕੁਆਲਿਟੀ ਤਿਆਰ ਹੋਈ ਹੋਈ ਆ। ਤੇ ਇਹ ਵੀ ਕੋਟੇਸ਼ਨ ਵਗੈਰਾ ਸਾਈਜ਼ ਦੇ ਹਿਸਾਬ ਨਾਲ ਕੀ ਚੀਜ਼ ਆਪਾਂ ਲਵਾਉਂਦੇ ਆ, ਉਹ ਚੀਜ਼ ਹਿਸਾਬ ਨਾਲ ਦੇਖ ਕੇ ਬਣ ਜੂ ਜੀ। ਆਹ ਦੇਖੋ, ਇੱਧਰ ਵੀ ਵਾਰਡਰੋਬ ਵਗੈਰਾ ਪੂਰੇ ਤਿਆਰ ਹੋਏ ਹੋਏ, ਸਾਰਾ ਵਧੀਆ ਚੀਜ਼। ਤੇ ਅੱਗੇ ਚੱਲਦੇ ਆਂ ਜੀ। ਆ ਜਿਵੇਂ ਫੇਰ ਅਲਮੀਨੀਅਮ ਦੀਆਂ ਵਿੰਡੋਆਂ ਵਗੈਰਾ ਆ ਗਈਆਂ, ਅਲਮੀਨੀਅਮ ਦੀਆਂ ਵਿੰਡੋਆਂ ਵਗੈਰਾ ਆ ਗਈਆਂ ਜੀ। ਆ ਇੱਧਰ ਆ ਗਏ ਹੈਂਡਲ, ਡੋਰ ਲੌਕ ਵਗੈਰਾ ਅਲੱਗ-ਅਲੱਗ ਤਰ੍ਹਾਂ ਦੇ। ਦੇਖੋ ਕੁਆਲਿਟੀ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੇ ਮਿਲ ਜੂ। ਤੇ ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੇ ਡੋਰ ਲੋਕਾਂ ਦੇ ਹੈਂਡਲ। ਆਹ ਦੇਖੋ, ਆ ਕਿੰਨੇ ਯੂਨੀਕ ਤੇ ਅਲੱਗ ਤਰ੍ਹਾਂ ਦੇ ਹੈਂਡਲ। ਤੇ ਬਾਕੀ ਕੁਆਂਟੀਟੀ ਤੁਸੀਂ ਦੇਖ ਹੀ ਸਕਦੇ ਹੋ, ਹਰੇਕ ਡਿਜ਼ਾਈਨ ਅਲੱਗ-ਅਲੱਗ, ਇੱਕ ਵਾਰ ਇੱਕੇ ਡਿਜ਼ਾਈਨ ਲਾਇਆ ਹੋਇਆ, ਮਤਲਬ ਹਜ਼ਾਰਾਂ 'ਚ ਡਿਜ਼ਾਈਨ ਲੱਗੇ ਹੋਏ ਨੇ ਉਰੇ। ਇਹ ਹਲੇ ਬਾਹਰਲੀ ਸਾਈਡ ਤੀ ਤੇ ਅੰਦਰ ਚੱਲਦੇ ਆ ਹੁਣ ਆਪਾਂ ਇੱਧਰ ਵੀ। ਆਹ ਦੇਖੋ ਜੀ, ਇੱਧਰ ਅਲੱਗ-ਅਲੱਗ ਤਰ੍ਹਾਂ ਦੇ ਇੱਧਰ ਵੀ ਹੈਂਡਲ ਵਗੈਰਾ ਆ ਗਏ, ਇੰਟੀਰੀਅਰ ਸਾਰਾ ਜਿਹੜਾ ਹੈਂਡਲ ਜਿਹੜਾ ਵੀ ਆਪਣਾ ਹੋਰ ਆਉਂਦਾ ਯੂਜ਼ 'ਚ। ਤੇ ਉਹ ਦੇਖੋ ਕਿੰਨੇ ਸੋਹਣੇ ਹੈਂਡਲ ਯੂਨੀਕ ਅੰਟੀਕ ਲੱਗੇ ਹੋਏ। ਇੱਧਰ ਲਾਈਨ ਵਾਲਾ ਬਹੁਤ ਟ੍ਰੈਂਡਿੰਗ 'ਚ ਹੈ ਜੀ ਅੱਜ ਕੱਲ੍ਹ। ਤੇ ਮਤਲਬ ਜੈਨੂਅਨ ਚੀਜ਼ਾਂ ਨੇ ਤੇ ਅੰਟੀਕ ਪੀਸ।
ਇੱਧਰ ਦੇਖੋ ਜੀ, ਇੱਧਰ ਬਿਲਕੁਲ ਅੰਟੀਕ ਤਿਆਰ ਹੋਈਆਂ ਹੋਈਆਂ ਚੀਜ਼ਾਂ। ਇਹ ਤੁਹਾਨੂੰ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਸ਼ਾਪ ਤੋਂ ਜਲਦੀ ਮਿਲ ਜਾਣਗੀਆਂ ਛੋਟੀ ਮੋਟੀ ਤੋਂ। ਆ ਦੇਖੋ ਜੀ, ਪੂਰਾ ਮਤਲਬ ਫਿਨਿਸ਼ ਵੀ ਉਹ ਹਿਸਾਬ ਨਾਲ ਇਹਨੂੰ ਕੀਤਾ ਗਿਆ। ਸ਼ਾਇਦ ਵੀਡੀਓ 'ਚ ਉਹ ਹਿਸਾਬ ਦਾ ਨਹੀਂ ਦਿਖਦਾ, ਪਰ ਬਹੁਤ ਹਾਈ ਕੁਆਲਿਟੀ ਦਾ ਫਿਨਿਸ਼ਿੰਗ ਦਿੱਤੀ ਗਈ ਆ। ਪੂਰੀ ਆ ਅੰਟੀਕ ਚੀਜ਼ਾਂ ਨੇ ਨਾ ਬਾਈ।
ਬਹੁਤ ਵਧੀਆ ਵੀਰੇ, ਆ ਦੇਖਣਾ ਇਹ ਚੀਜ਼ਾਂ ਆ ਪੁੱਛ ਦੇ ਹਿਸਾਬ ਨਾਲ ਬਣਾਈਆਂ ਹੋਈਆਂ ਨੇ, ਬਹੁਤ ਵਧੀਆ।
ਹਾਂ ਹਾਂ, ਆਹ ਚੀਜ਼ ਦੇ ਨਾਲੇ ਆਹ ਦੇਖ, ਨਾਲੇ ਫਿਨਿਸ਼ਿੰਗ ਦੇਖ, ਪੂਰੀ ਓਕਣੇ ਦਿੱਤੀ ਹੋਈ ਆ ਵੀ।
ਜਿਵੇਂ ਆਹ ਹਾਂ, ਫਿਨਿਸ਼ਿੰਗ ਬਹੁਤ ਵਧੀਆ, ਇਹ ਹੱਥੀਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਨੇ ਸਾਰੀਆਂ।
ਹਾਂ ਹਾਂ, ਤੇ ਆਹ ਦੇਖੋ ਜੀ, ਬਾਕੀ ਇੱਧਰ ਡੋਰ ਕਲੋਜ਼ਰ ਵਗੈਰਾ, ਇਹ ਨਵੇਂ ਜ਼ਮਾਨੇ ਦੇ ਆਹ ਚਟਿਕਣੀਆਂ ਵਗੈਰਾ ਨਹੀਂ ਇੱਥੇ ਕਹਿ ਦਿੰਦੇ ਨੇ ਐਡੀ ਚਟਿਕਣੀ ਨਹੀਂ ਮਿਲਣੀ। ਆਹ ਦੇਖੋ ਜੀ, ਤੇ ਕੁਆਲਿਟੀ ਵੀ ਇਹਦੇ ਹੱਥ ਲਾਏ ਤੋਂ ਹੀ ਪਤਾ ਲੱਗਦਾ ਜੀ, ਬਹੁਤ ਸੋਹਣੀ ਕੁਆਲਿਟੀ ਦੀਆਂ ਨੇ ਇਹ ਸਾਰੀਆਂ ਚਟਿਕਣੀਆਂ ਨੇ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ। ਡਿਜ਼ਾਈਨ ਦੇਖੋ ਜੀ, ਪੂਰੇ ਘੈਂਟ ਡਿਜ਼ਾਈਨ। ਇੱਧਰ ਅੱਗੇ ਦੇਖੋ ਜੀ, ਵਾਰਡਰੋਬ ਡਰੋਪ ਵਗੈਰਾ ਸਾਰੇ ਤਿਆਰ ਹੋਏ ਹੋਏ, ਤੇ ਕੁਆਲਿਟੀ ਵੀਡੀਓ 'ਚ ਵੀ ਤੁਹਾਨੂੰ ਪਤਾ ਲੱਗ ਹੀ ਰਹੀ ਹੋਊ ਵੈਸੇ ਤਾਂ ਦੇਖ ਕੇ ਵੀ ਘੈਂਟ ਕੁਆਲਿਟੀ ਆ, ਨੈਕਸਟ ਲੈਵਲ, ਇੱਕ ਤੋਂ ਇੱਕ ਵਧੀਆ ਸਾਰੀ। ਇਹ ਦੇਖੋ, ਤੇ ਡਰੋਲ ਵਗੈਰਾ ਸਾਰੇ ਬਣੇ ਹੋਏ। ਇੱਧਰ ਵੀ ਡਰੋਲ ਵਗੈਰਾ ਸਾਰੇ ਤਿਆਰ ਹੋਏ, ਵਾਰਡਰੋਬ ਬੜੇ ਬੜੇ, ਤੇ ਸਾਈਜ਼ ਅਕੋਰਡਿੰਗ ਇਹਨਾਂ ਨੂੰ ਉਹ ਕਰ ਸਕਦੇ ਹੋ। ਤੇ ਕੁਆਲਿਟੀ ਤਾਂ ਹੈ ਹੀ ਉਹ ਐਂਡ I ਆ। I think shoe rack ਵਗੈਰਾ ਸਾਰਾ ਹੀ ਲੰਬਾ। ਤੇ ਇੱਧਰ ਉਹ ਵਿੱਚ ਲਾਈਟਿੰਗ ਦੇਖੋ, ਇਹ ਵੀ ਕੁਛ ਨਾ ਕੁਛ ਰੱਖਣ ਨੂੰ ਸਮਾਨ ਅਲੱਗ-ਅਲੱਗ। ਇੱਧਰ ਆ ਗਈ ਜਿਹੜੀ ਗਲਾਸ ਵਾਲੀ, ਇਹ ਗਲਾਸ ਤੋਂ ਵਿਦਆਊਟ ਆ ਗਈ, ਜਿਹਨੇ ਗਲਾਸ ਤੋਂ ਬਿਨਾਂ ਲੈਣੀ ਹੋਵੇ। ਪੈਂਟਰੀ ਵਗੈਰਾ ਆ ਗਈ ਕਿਚਨ ਦੀ, ਕਿਚਨ ਪੈਂਟਰੀ ਸਕ੍ਰੈਚਲੈਸ ਆ। ਤੇ ਆਹ ਕਿਚਨ ਦਾ ਸਾਰਾ ਆ ਗਿਆ ਜੀ ਸਿਸਟਮ, ਇੱਕ ਤੋਂ ਇੱਕ ਵਧੀਆ ਕਿਚਨ ਵਗੈਰਾ ਸਾਰਾ ਕੁਝ ਤਿਆਰ ਕਰਵਾ ਸਕਦੇ ਹੋ ਜੀ ਤੁਸੀਂ। ਆਹ ਦੇਖੋ, ਜਿਵੇਂ ਅੰਟੀਕ ਚੀਜ਼ਾਂ ਇਹ ਵੀ ਰੱਖਿਆ ਹੋਇਆ ਕਿਚਨ 'ਚ, ਬਹੁਤ ਸੋਹਣੀਆਂ ਲੱਗਦੀਆਂ ਨੇ। ਆਹ ਕਿਚਨ ਦੇ ਜਿਹੜੇ ਉੱਪਰ ਰੈਕ ਲੱਗੇ ਹੋਏ ਹੁੰਦੇ ਨੇ ਜੀ, ਉਹ ਚੀਜ਼ਾਂ ਆ ਗਈ ਇੱਧਰ। ਲਓ ਜੀ, ਇੱਧਰ ਅੱਗੇ ਹੋਰ ਆ ਗਏ ਹੈਂਡਲ ਵਗੈਰਾ, ਡੋਰ ਹੈਂਡਲ। ਤੇ ਆਹ ਦੇਖੋ, ਜਿਵੇਂ ਮੇਨ ਡੋਰਾਂ ਦੇ ਹੈਂਡਲ ਸਾਰੇ ਬਹੁਤ ਵਧੀਆ, ਕੁਆਲਿਟੀ ਵੀ ਇੱਕ ਨੰਬਰ, ਤੇ ਡਿਜ਼ਾਈਨ ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ, ਇੱਕ ਤੋਂ ਇੱਕ ਵੱਧ ਕੇ ਡਿਜ਼ਾਈਨ, ਅਲੱਗ-ਅਲੱਗ ਤਰ੍ਹਾਂ ਦੇ ਹੈਂਡਲ, ਜਿਵੇਂ ਤੁਹਾਨੂੰ ਪਹਿਲਾਂ ਵੀ ਦਿਖਾਏ ਨੇ। ਤੇ ਆਹ ਵੀ ਹੈਂਡਲ ਵਗੈਰਾ, ਤੇ ਆਹ ਹਲੇ ਫਿਟਿੰਗ ਵਗੈਰਾ ਬਾਈ ਹੁਣੀ ਕਰ ਰਹੇ ਨੇ, ਕਿਉਂਕਿ ਅੱਜ ਪਹਿਲਾ ਦਿਨ ਹੈ ਇਹ ਐਗਜੀਬਿਸ਼ਨ ਦਾ ਹੀ। ਇੱਧਰ ਵੀ ਸਲਾਈਡਿੰਗ ਵਾਰਡਰੋਬ ਵਗੈਰਾ, ਉਹ ਕਿਚਨ ਵਗੈਰਾ ਦੀ ਫਿਟਿੰਗ ਹਲੇ ਹੋ ਰਹੀ ਆ। ਇੱਧਰ ਅਲੱਗ-ਅਲੱਗ ਤਰ੍ਹਾਂ ਦੀਆਂ ਵਾਰਡਰੋਬਸ।
ਤੇ ਉਹ ਦੇਖੋ ਜੀ, ਉਹ ਸੈਂਸਰ ਵਾਲਾ, ਫਿੰਗਰ ਵਾਲਾ ਲੌਕ।
ਪੂਰਾ ਬੰਦ ਕਰ, ਪੂਰਾ, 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 ਪੂਰਾ। ਫੇਰ ਖੋਲ।
ਫਿੰਗਰ ਵਾਲਾ ਲੌਕ। ਉਹ ਦੇਖੋ, ਫਿੰਗਰ ਟੱਚ ਨਾਲੇ ਖੁੱਲਦਾ ਉਹ। ਤੇ ਇੱਧਰ ਕਿਚਨ ਵਗੈਰਾ। ਤੇ ਲਓ ਜੀ, ਇੱਧਰ ਅੱਗੇ ਆ ਗਏ ਗੈਸ ਚੁੱਲ੍ਹੇ। ਤੇ ਜਿਵੇਂ ਗਾਰੰਟੀ ਵਾਲੇ ਨੇ ਜੀ ਇਹ ਪੂਰੇ। ਆ ਦੇਖੋ, ਰੇਟ ਤੁਸੀਂ ਦੇਖ ਸਕਦੇ ਹੋ, ਆਫਰ ਪ੍ਰਾਈਸ 45,990, ਗਾਰੰਟੀ ਇਹਨਾਂ ਦੀ। ਤੇ ਆਟੋਮੈਟਿਕ ਨੇ ਜੀ, ਨੋਬ ਘੁਮਾਵੇਂਗੇ ਇੱਕਣ ਆਟੋਮੈਟਿਕ ਚੱਲ ਪੈਣਾ ਇਹਨਾਂ ਨੇ। ਉੱਪਰ ਨੋਬਾਂ ਨੇ। ਤੇ ਆਹ ਆ ਗਿਆ ਜੀ ਡਬਲ, ਮਤਲਬ ਇਹਨੂੰ ਉੱਪਰ ਵੀ ਰੱਖ ਸਕਦੇ ਹੋ ਇੱਦਾਂ ਜਿਵੇਂ ਰੱਖਿਆ, ਤੇ ਇਹਦੇ ਵਾਂਗੂ ਵਿੱਚ ਵੀ ਫਿੱਟ ਕਰਵਾ ਸਕਦੇ ਹੋ ਕਟਿੰਗ ਕਰਾ ਕੇ ਤੁਸੀਂ। ਤੇ ਆਹ ਵੀ ਦੇਖੋ ਜੀ, ਅਲੱਗ-ਅਲੱਗ ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ, ਪੂਰੇ ਗਾਰੰਟੀ ਵਾਲੇ ਆ। 12,421 ਦਾ ਜੀ ਆਫਰ ਪ੍ਰਾਈਸ ਆ ਇਹ। ਜਿਵੇਂ ਆ 12,690 ਦਾ, ਉੱਦਾਂ ਇਹਦਾ 23,690 ਪ੍ਰਾਈਸ ਆ। ਤੇ ਨਾਲ ਚਿਮਨੀਆਂ ਵਗੈਰਾ ਵੀ ਆ ਗਈਆਂ ਜੇ ਲੈਣੀਆਂ ਨੇ ਤੁਸੀਂ। ਆ ਮਾਈਕ੍ਰੋਵੇਵ ਓਵਨ ਵਗੈਰਾ ਵੀ, ਇਹ ਵੀ ਇਹੀ ਕੰਪਨੀ ਨੂੰ ਵੀਰੇ ਆ ਮਾਈਕ੍ਰੋਵੇਵ ਓਵਨ ਵਗੈਰਾ ਜੀ? ਠੀਕ ਹੈ ਜੀ। ਤੇ ਇਹਨਾਂ ਦੀ ਬਰਨਰ ਬੁਰਨਰ ਦੀ ਗਾਰੰਟੀ ਹੁੰਦੀ ਹੈ ਵੀਰੇ?
ਸਰ, ਬਰਨਰ ਦੇ ਉੱਤੇ ਜਿਵੇਂ 5 ਸਾਲ ਦੀ ਵਾਰੰਟੀ ਹੈ।
ਠੀਕ ਹੈ ਜੀ।
ਗਲਾਸ ਦੇ ਉੱਤੇ 5 ਸਾਲ ਦੀ ਵਾਰੰਟੀ ਹੈ, ਜਿਹੜੇ ਇਹਨਾਂ ਦੇ ਨੀਚੇ ਵਾਲਵ ਚੱਲਦੇ ਨੇ ਉਹ ਤੇ ਵੀ 5 ਸਾਲ ਦੀ ਵਾਰੰਟੀ ਹੈ।
ਠੀਕ ਹੈ ਵੀਰੇ।
ਜਿਵੇਂ ਇਹ ਵਾਲਾ ਆਪਣਾ ਹੌਬ ਆ ਜਾਂਦਾ, ਇਹਦੇ ਤੇ ਬਰਨਰ ਤੇ ਲਾਈਫ ਟਾਈਮ ਵਾਰੰਟੀ ਹੈ।
ਠੀਕ ਹੈ ਜੀ।
ਜਿਹੜਾ ਗਲਾਸ ਤੇ ਵਾਲਵ ਤੇ 5 ਸਾਲ ਦੀ ਵਾਰੰਟੀ ਹੈ।
ਠੀਕ ਹੈ ਵੀਰੇ। ਮਤਲਬ ਜੇ ਵਾਰੰਟੀ ਤੋਂ ਬਾਅਦ ਵੀ ਇਹ ਖਰਾਬ ਹੁੰਦੇ ਨੇ ਤਾਂ ਰਿਪੇਅਰ ਤਾਂ ਹੈਗੀ ਇਹਨਾਂ ਦੀ?
ਬਿਲਕੁਲ ਰਿਪੇਅਰ ਹੈ ਸਰ, ਬਿਲਕੁਲ ਰਿਪੇਅਰ।
ਬਸ ਠੀਕ ਹੈ ਜੀ। ਇੱਧਰ ਆ ਗਏ ਜੀ ਝੂਮਰ ਵਗੈਰਾ। ਆਹ ਦੇਖੋ ਲੱਗੇ ਹੋਏ ਲੌਬੀ 'ਚ, ਜਿਵੇਂ ਆਪਾਂ ਵੱਡੇ ਝੂਮਰ ਲਵਾਉਣੇ ਨੇ ਕਿਤੇ ਵੀ ਲੌਬੀ 'ਚ ਜਾਂ ਉੱਦਾਂ ਉੱਥੇ। ਤੇ ਆਹ ਅਲੱਗ-ਅਲੱਗ ਤਰ੍ਹਾਂ ਦੇ ਝੂਮਰ, ਤੇ ਇਹਨਾਂ 'ਚ ਫੈਨ ਵੀ ਆ ਗਏ ਕੁਛ ਝੂਮਰਾਂ 'ਚ। ਤੇ ਬੜੇ ਝੂਮਰਾਂ ਦਾ ਇਹ ਹਲੇ ਸੈਟਅਪ ਕਰ ਰਹੇ ਨੇ ਜੀ, ਅੱਜ ਪਹਿਲਾ ਦਿਨ ਕਰਕੇ। ਆਹ ਵਾਲ ਲੈਂਪ ਆ ਗਏ ਅਲੱਗ-ਅਲੱਗ ਤਰ੍ਹਾਂ ਦੇ, ਬਹੁਤ ਯੂਨੀਕ ਜਿਹੇ ਡਿਜ਼ਾਈਨ, ਅਲੱਗ ਜਿਹੇ ਡਿਜ਼ਾਈਨ ਨੇ ਜੀ। ਤੇ ਉਹ ਦੇਖੋ, ਉਹ ਵੀ ਵਾਲ ਲੈਂਪ ਅਲੱਗ-ਅਲੱਗ ਡਿਜ਼ਾਈਨ। ਤੇ ਆਹ ਝੂਮਰ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਰੇਟ। ਆ ਆਊਟਡੋਰ ਲਾਈਟਾਂ ਆ ਗਈਆਂ ਜੀ। ਦੇਖੋ ਕੁਆਲਿਟੀ ਤੁਹਾਨੂੰ ਪਤਾ ਲੱਗਦੀ ਹੋਊ ਕਿਹੜੇ ਹਿਸਾਬ ਨਾਲ ਚੱਲਦੀ ਆ, ਇਹਦੀ ਕੁਆਲਿਟੀ ਲੱਗ ਰਹੀ ਆ। ਤੇ ਇੱਧਰ ਬੜੇ ਝੂਮਰ, ਇਹ ਵੀ ਹਲੇ ਇਹਨਾਂ ਨੇ ਤਿਆਰ ਕਰਕੇ ਚਲਾਉਣਾ ਜੀ, ਇਹਨੂੰ ਵੀ ਤਿਆਰ ਕਰਨਗੇ, ਇਹ ਵੀ ਦਿਖਾਵਾਂਗੇ ਤੁਹਾਨੂੰ।